ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਪਹੁੰਚੇ ਹੋਏ ਸੀ ਜੀ ਸੁਪਨਿਆਂ ਦੇ ਘਰ, ਤੇ ਬਾਈ ਲੈ ਕੇ ਆਏ ਸੀ ਐਂਬੂਲੈਂਸ।
ਪੰਜ ਨੰਬਰ।
ਤੇ ਇਹ ਜਿਹੜੀ ਐਂਬੂਲੈਂਸ ਆ ਨਾ, ਤੇ ਇਹ ਬਾਈ ਮਤਲਬ ਕਿਤੇ ਵੀ ਐਕਸੀਡੈਂਟ ਹੁੰਦਾ ਹਨਾ ਆਪਣੇ ਸੰਗਰੂਰ ਏਰੀਏ ਦੇ ਵਿੱਚ, ਤਾਂ ਤੁਸੀਂ ਇਹ ਬਾਈ ਨੂੰ ਕਾਲ ਕਰ ਸਕਦੇ ਹੋ, ਉਹਦਾ ਕੋਈ ਖਰਚਾ ਨਹੀਂ ਹੈਗਾ, ਠੀਕ ਆ। ਬਾਈ ਤੁਹਾਨੂੰ ਹਸਪੀਟਲ ਦੇ ਵਿੱਚ ਫ੍ਰੀ ਫ੍ਰੀ ਛੱਡ ਕੇ ਜਾਊਗਾ। ਤੇ ਆਹ ਨੰਬਰ ਆ ਬਾਈ ਦਾ। ਤੇ ਬਾਈ ਤੁਹਾਡਾ ਨਾਂ ਕੀ ਆ?
ਹਾਂ, ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਸਾਬਕਾ ਐਮਸੀ ਸੰਗਰੂਰ ਤੋਂ।
ਜੀ। ਹਾਂ ਜੀ।
ਹਾਂਜੀ ਬਾਈ ਜੀ, ਆਪਣੀ ਇੱਕ ਫਾਊਂਡੇਸ਼ਨ ਬਣਾਈ ਹੋਈ ਹੈ, ਰਾਜਾ ਰਣਜੀਤ ਸਿੰਘ ਵੇਲਫੇਅਰ ਫਾਊਡੇਸ਼ਨ ਸੰਗਰੂਰ।
ਅੱਛਾ ਜੀ। ਹਾਂ ਜੀ।
ਪਿਛਲੇ ਤਿੰਨ ਸਾਲਾਂ ਤੋਂ ਆਪਣੀ ਇਹ ਫਾਊਂਡੇਸ਼ਨ ਸੰਗਰੂਰ ਦੇ ਵਿੱਚ ਕੰਮ ਕਰ ਰਹੀ ਹੈ।
ਠੀਕ ਹੈ, ਥੋੜ੍ਹੀ ਉੱਚਾ ਹੀ ਬੋਲੋ। ਹਾਂ।
ਜਿਵੇਂ ਕਿ ਐਕਸੀਡੈਂਟ ਦਾ ਕੋਈ ਪੈਸਾ ਨਹੀਂ ਹੈਗਾ। ਰੋਡ 'ਤੇ ਜੇ ਕੋਈ ਐਕਸੀਡੈਂਟ ਹੁੰਦਾ, ਆਪਾਂ ਨੂੰ ਕੋਈ ਕਾਲ ਆਉਂਦੀ, ਆਪਾਂ ਫ੍ਰੀ ਚੱਕ ਕੇ ਉਹਨੂੰ ਨੇੜੇ ਦੇ ਹਸਪੀਟਲ 'ਚ ਪਹੁੰਚਾਉਂਦੇ ਹੈਗੇ।
ਅੱਛਾ ਜੀ।
ਜੇ ਕਿਸੇ ਲੜਕੀ ਦੇ ਬੱਚਾ ਹੋਣ ਵਾਲਾ, ਉਹਨੂੰ ਫ੍ਰੀ ਹਸਪੀਟਲ ਪਹੁੰਚਾਉਂਦੇ ਹੈਗੇ।
ਹਾਂ ਜੀ। ਠੀਕ ਆ, ਠੀਕ ਹੈ ਜੀ।
ਕਦੇ ਵੀ ਸਾਨੂੰ ਕੋਈ ਕਾਲ ਆਉਂਦੀ, ਉਹਨੂੰ ਫ੍ਰੀ ਛੱਡਦੇ ਹਾਂ। ਜੇ ਕਿਸੇ ਦੇ ਕੋਈ ਬੱਚਾ ਨਹੀਂ ਹੈਗਾ, ਕੋਈ ਬਜ਼ੁਰਗ ਨੇ, ਬਜ਼ੁਰਗ ਜੋੜਾ, ਉਹਨੂੰ ਆਲ ਪੰਜਾਬ ਆਪਾਂ ਫ੍ਰੀ ਛੱਡਦੇ ਹਾਂ ਦਵਾਈ ਲੈ ਕੇ ਆਉਂਦੇ ਹਾਂ।
ਠੀਕ ਹੈ ਜੀ। ਹਾਂ ਜੀ, ਹਾਂ ਜੀ, ਹਾਂ ਜੀ। ਠੀਕ ਆ। ਪਤਾ ਕੀ ਗੱਲ ਆ, ਕਿਤੇ ਵੀ ਮੰਨ ਲਓ ਵੀ ਕਿਸੇ ਗੁੜੀਆ ਕੋਲ ਬੱਚਾ ਹੁੰਦਾ, ਤੁਸੀਂ ਆਹ ਨੰਬਰ ਦੇ ਉੱਪਰ ਕਾਲ ਕਰ ਦਿਓ ਤੇ ਤੁਹਾਨੂੰ ਇਹ ਘਰੋਂ ਲੈ ਕੇ ਜਾਣਗੇ, ਉਹ ਵੀ ਫ੍ਰੀ ਦੇ ਵਿੱਚ ਲੈ ਕੇ ਜਾਣਗੇ ਆਲ ਪੰਜਾਬ ਦੇ ਵਿੱਚ, ਠੀਕ ਆ ਜੀ।
ਹਾਂ, ਆਹ ਨੰਬਰ ਨੇ ਆਪਣੇ ਤਿੰਨੇ ਨੰਬਰ ਚੌਵੀ ਘੰਟੇ ਚੱਲਦੇ ਆਲ ਪੰਜਾਬ ਦੇ ਵਿੱਚ। ਜਿਵੇਂ ਕੋਈ ਬਜ਼ੁਰਗ, ਬੱਚਾ ਨਹੀਂ ਕੋਈ ਹੈਗਾ,
ਹਾਂਜੀ, ਕੋਈ ਬਜ਼ੁਰਗ ਹੈ, ਠੀਕ ਆ, ਜਿਵੇਂ ਕੋਈ ਆਪਾਂ ਕਹਿੰਦੇ ਆ ਵੀ ਐਂਬੂਲੈਂਸ ਕਰਾ ਲਈਏ ਯਾਰ ਹੈ ਨਾ, ਵੀ ਪੈਸੇ ਨਹੀਂ ਦੇ ਸਕਦਾ ਕੋਈ ਬੰਦਾ, ਠੀਕ ਆ, ਕਿਸੇ ਦੇ ਔਲਾਦ ਨਹੀਂ ਹੁੰਦੀ ਹੈਗੀ, ਨਹੀਂ ਔਲਾਦ ਨਹੀਂ ਹੈਗੀ, ਬਜ਼ੁਰਗ ਨੇ, ਠੀਕ ਆ, ਤਾਂ ਤੁਸੀਂ ਆਹ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ, ਠੀਕ ਆ।
ਬੇ ਔਲਾਦ ਨੇ ਜਿਵੇਂ ਕੋਈ, ਉਹਨੂੰ ਫ੍ਰੀ। ਕੈ ਕੈਂਸਰ ਦੇ ਮਰੀਜ਼ਾਂ ਵਾਸਤੇ ਸਿਰਫ ਤੇਰਾਂ ਰੁਪਏ ਕਿਲੋਮੀਟਰ।
ਤੇ ਹਾਂ ਜੀ, ਜਿਹੜੇ ਕੈਂਸਰ ਦੇ ਮਰੀਜ਼ ਨੇ ਜੀ, ਠੀਕ ਆ, ਉਹਨਾਂ ਵਾਸਤੇ ਤੇਰਾਂ ਰੁਪਈਏ ਕਿਲੋਮੀਟਰ ਆ ਸਿਰਫ, ਠੀਕ ਆ ਜੀ।
ਬਾਕੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰਿਓ, ਠੀਕ ਆ ਜੀ। ਤੇ ਅੱਗੇ
ਤੁਹਾਡੇ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਵੀ ਸਾਡੇ ਮੈਂਬਰ ਬਣੋ, ਵੀ ਵੱਧ ਤੋਂ ਵੱਧ ਜਿੰਨੀ ਕੁ ਬਣ ਸਕਦਾ ਵੱਧ ਤੋਂ ਵੱਧ ਸਾਡੇ।
ਹਾਂ, ਵੱਧ ਤੋਂ ਵੱਧ ਮੈਂਬਰ ਬਣੋ, ਠੀਕ ਆ, ਵੱਧ ਤੋਂ ਵੱਧ ਵੀਡੀਓ।